ਕੀ ਹੋਇਆ ਜੀ?
ਕੁਛ ਨਹੀਂ ਹੋਇਆ ਬਸ।
ਬੇਲੀ ਹੋਈ ਆਪੇ ਹੀ ਫਿਰਦਾ।
ਉਹ ਵੱਢ ਲਾ ਤੂੰ ਆਪਦੇ।
ਵੱਢ ਲਾ ਆਪਦੇ।
ਹੋਰ ਕੀ ਹਾਲ ਆ ਬਾਈ?
ਵਧੀਆ ਵਧੀਆ।
ਹਾਂ।
ਵਧੀਆ।
ਤੁਹਾਡਾ ਨਿੱਕਾ ਵੀ ਸ਼ਹਿਰ ਹੀ ਫਿਰਦਾ ਹੁੰਦਾ, ਕਿਵੇਂ ਲੱਗ ਲੁੱਗ ਗਿਆ ਕਿਤੇ?
ਨਹੀਂ ਲੱਗਾ, ਇੱਥੇ ਧੱਕੇ ਖਾਂਦਾ ਫਿਰਦਾ ਉਹ ਸ਼ਹਿਰ।
ਭਰਾਵਾ, ਸਾਰਿਆਂ ਦੇ ਇਹੀ ਹਾਲ ਆ, ਘਰ ਘਰ ਹੀ।
ਕੋਈ ਗੱਲ ਨਹੀਂ, ਕਰਾਉਨੇ ਆ।
ਆਹਾ ਹੀ ਕੰਮ ਆ ਭਰਾਵਾ ਚੱਲਦਾ ਲੋਕਾਂ 'ਚ।
ਹੈਲੋ, ਆ ਜਾ ਆ ਜਾ, ਘਰੇ ਹੀ ਆ ਮੈਂ, ਤਿਆਰ ਹੋ ਗਿਆ, ਆ ਜਾ ਆ ਜਾ ਛੇਤੀ। ਵੱਢ ਰਹੇ ਬੇਲੀਓ ਪੱਠੇ?
ਹਾਂ।
ਕੰਮ ਸੀ ਯਾਰ ਇੱਕ।
ਕੀ ਕੰਮ ਸੀ?
ਪੈਸੇ ਚਾਹੀਦੇ ਥੋੜੇ ਜਿਹੇ ਯਾਰ।
ਤੇ ਉਦੋਂ ਤਾਂ ਲੈ ਕੇ ਗਿਆ ਅਜੇ ਪੈਸੇ।
ਉਹ ਲੱਗ ਗਏ ਯਾਰ, ਵਿਆਹ ਤੇ ਜਾਣਾ ਮੈਂ, ਮੁੰਡੇ ਦਾ ਲੀੜੇ ਕੱਪੜੇ ਬਣਾਉਣੇ ਆ।
ਤੇ ਕੱਪੜੇ ਪਹਿਲਾਂ ਵੀ ਤਾਂ ਬਣਾਏ ਸੀ।
ਉਹ ਦੇ ਦੇ ਯਾਰ, ਵਿਆਹ ਤੇ ਜਾਣਾ।
ਅੱਜ ਹੀ ਲਿਆਇਆ ਹਾਂ ਆੜ੍ਹਤੀਏ ਤੋਂ, ਤੂੰ ਲੈ ਜਾ ਹੁਣ।
ਉਹ ਇੰਨੇ ਨਾਲ ਨਹੀਂ ਸਰਨਾ, ਉਹਦੇ ਤੋਂ ਲੈ ਦੇ ਯਾਰ।
ਦੇ ਜੇ ਹੈਗੇ ਆ ਤੇਰੇ ਕੋਲੇ ਤੇ।
ਫੜਾ।
ਲਹੂ ਪੀਤਾ ਹੋਇਆ ਇਹਨਾਂ ਨੇ।
ਕੀ ਗੱਲ ਤੈਨੂੰ ਹੁਣ ਮੇਰੇ ਦੀ ਮਰ ਜਾਣਾ ਤੂੰ।
ਕੀ ਹੁਣ?
ਉਹਨੂੰ ਫੜਾ ਦੇ ਸਾਰੇ ਹੁਣ।
ਕੋਈ ਗੱਲ ਨਹੀਂ, ਹੌਸਲਾ ਰੱਖ।
ਸਿਰੇ ਚੜਾਇਆ ਤੂੰ ਖਾਚੀ ਆ।
ਤੈਨੂੰ ਕਿਹਾ ਨਾ ਹੌਸਲਾ ਰੱਖ, ਇਹਨੂੰ ਕਰਾਉਨੇ ਐਸ਼, ਖੜ ਜਾ 2 ਦਿਨ।
ਪਾ ਮਰ ਜਾਣੇ ਕੰਮ ਕਰਦੇ, ਉਹ ਵਿਹਲਾ ਹੋਇਆ ਫਿਰਦਾ ਹੈ।
ਤਾਂ ਤੂੰ ਵੀ ਬਹੁਤ ਧਮਾਲਾ ਪਾਈ ਛੱਡਦਾ।
ਉਹ ਕਰਾਉਣਾ ਤੇ ਹੈਗਾ ਤੇਰੇ ਨਾਲ।
ਤੈਨੂੰ ਖੜ ਜਾ 2 ਦਿਨ ਆ, ਮੈਂ ਜਾਣਾ ਪੰਚਾਇਤ ਕੋਲੇ ਤੇ ਉਹਨੂੰ ਕਰਦੇ ਆ ਵੱਖ, ਕਰਾਉਨੇ ਐਸ਼ ਉਹਨੂੰ।
ਦੁਖੀ ਕੀਤਾ ਹੋਇਆ ਖੱਚ ਨੇ।
ਮੈਂ ਲਵਾ ਦਿੰਦਾ, ਐਵੇਂ ਔਖਾ ਹੈਗਾ ਧੋਈ ਜਾਂਦਾ।
ਉਹ ਕੋਈ ਨਾ। ਕਿੱਧਰ?
ਪਾਣੀ ਦਾ ਡੱਫ ਲਈ ਹੁਣ।
ਉਹ ਆ ਜਾ ਹੁਣ ਪੁੱਤਰਾ।
ਪਾਣੀ ਪੀ ਆਵਾਂ ਮੈਂ।
ਐਤਕੀ ਮੀਂਹ ਬਹੁਤ ਪਿਆ, ਫਸਲਾਂ ਦਾ ਬਹੁਤ ਮੰਦਾ ਹਾਲ ਹੋਇਆ ਪਿਆ ਯਾਰ।
ਇਹ ਤਾਂ ਗੱਲ ਹੈਗੀ ਆ। ਲੈ ਕੱਪੜੇ?
ਹਾਂ ਹਾਂ, ਲੈ।
ਲਿਆ ਬੇਲੀਆ, ਵਿਖਾ ਤਾ ਜਾ।
ਵੇਖ ਲਈ, ਤੂੰ ਵੇਖ ਕੀ ਕਰਨਾ।
ਕੋਈ ਹਾਲ ਨਹੀਂ ਤੇਰਾ, ਇਹਦਾ ਵੀ ਕੋਈ ਮਸਲਾ ਹੱਲ ਕਰਨਾ ਪੈਣਾ। ਬਹੁਤ ਦੁੱਖ ਦਿੱਤਾ ਹੋਇਆ ਯਾਰ ਇਹਨੇ।
ਘਰ ਘਰ ਹੀ ਇਹੋ ਹਾਲ ਆ ਯਾਰ, ਸਮਝਾਓ ਨਾ ਇਹਨੂੰ ਯਾਰ ਮਾੜਾ ਮੋਟਾ।
ਇਹ ਗੱਲ ਨਹੀਂ ਸੁਣਦਾ, ਉਹ ਬੋਲਦਾ ਰਹਿੰਦਾ। ਇਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ
ਕੋਈ ਰਿਸ਼ਤੇਦਾਰ ਸੱਦ ਲਓ, ਰਿਸ਼ਤੇਦਾਰ ਸੱਦ ਲਓ ਤੇ ਇਹਨੂੰ ਸਮਝਾਓ ਯਾਰ, ਕਰੋ।
ਕਰਦਾ ਮੈਂ ਮਸਲੇ ਦਾ ਹੱਲ ਕੋਈ।
ਹੈਲੋ, ਉਹ ਛੋਟੇ, ਮੈਂ ਵਿਆਹ ਤੇ ਚੱਲਿਆ, ਵੱਡੇ ਨੂੰ ਦੱਸ ਦੀ ਯਾਰ ਮਾੜਾ ਜਿਹਾ। ਹਾਂ, 2 ਕੁ ਦਿਨਾਂ ਨੂੰ ਮੁੜ ਆਊਂਗਾ। ਚੱਲ ਠੀਕ ਆ।
ਉਹ ਨਿੱਕਾ ਫਿਰ ਨਿਕਲ ਗਿਆ ਵਿਆਹ ਤੇ ਅੱਜ।
ਗਿਆ ਲੈ।
ਹੋਰ, ਮੈਨੂੰ ਨਹੀਂ ਪਸੰਦ ਇਹਦੇ ਕੰਮ ਜਿਹੇ ਵਾਲੇ।
ਕਿਹੜੇ ਕੰਮ ਨਹੀਂ ਪਸੰਦ?
ਨਾ ਇਹਦੇ ਯਾਰ ਮੁੱਕਣ, ਨਾ ਇਹਦੇ ਵਿਆਹ ਮੁੱਕਦੇ ਆ। ਹਰ ਤੀਜੇ ਦਿਨ ਕੱਪੜੇ ਨਵੇਂ ਲੈਣ ਚਲਾ ਜਾਂਦਾ ਹੈ।
ਉਹ ਚੱਲ ਕੋਈ ਨਹੀਂ ਹੁੰਦਾ।
ਨਹੀਂ ਯਾਰ, ਕੰਮ ਕਰਦੇ ਆਪਾਂ ਮਰ ਜਾਂਦੇ ਆ, ਪੈਸਾ ਰੇੜ ਆਂਦਾ ਜਾ ਕੇ।
ਹੁਣ ਤੂੰ ਕੀ ਚਾਹੁੰਦਾ?
ਯਾਰ, ਮੈਨੂੰ ਅੱਡ ਕਰ।
ਨਾ ਯਾਰ, ਅੱਡ ਤੂੰ ਕਾਹਤੋਂ ਅੱਡ ਹੁੰਨਾ?
ਤੇ ਯਾਰ ਕੀ ਕਰਾਂ ਯਾਰ, ਕੰਮ ਕਰਦੇ ਆਪਾਂ ਮਰ ਜਾਂਦੇ ਆ।
ਚੱਲ ਅੱਡ ਤੂੰ ਨਾ ਹੋ, ਆਪਾਂ ਮਸਲੇ ਦਾ ਹੱਲ ਕਰਦੇ ਆਂ। ਐਂ ਕਰਾਂਗੇ, ਆਪਾਂ ਉਹਨੂੰ ਅੱਡ ਕਰ ਦਿੰਦੇ ਆਂ।
ਜਾਂ ਪੰਚਾਇਤ ਸੱਦ ਫਿਰ ਯਾਰ ਸ਼ਾਮ ਦੀ, ਮੈਂ ਨਹੀਂ ਵੇਖਣਾ ਇੰਨਾ ਟਾਈਮ।
ਚੱਲ ਇੱਕ ਅੱਧੇ ਦਿਨ ਤੱਕ ਕਰਦੇ ਆਂ ਆਪਾਂ।
ਚੱਲ ਵੇਖ ਫਿਰ, ਛੇਤੀ ਕਰ ਜੋ ਕਰਨਾ ਤੂੰ।
ਚੱਲ ਕੋਈ ਨਾ, ਘਬਰਾ ਨਾ, ਕਰਦੇ ਕੋਈ ਨਾ ਕੋਈ।
ਚੱਲ ਵੇਖ ਲੈਣਾ ਮੈਂ ਵੀ। ਆਈ ਨਹੀਂ ਅਜੇ?
ਕਹਿ ਕੇ ਤਾਂ ਆਇਆ ਯਾਰ ਮੈਂ।
ਲਾ ਫੋਨ ਫਾਨ।
ਆ ਜਾਣਗੇ, ਇੱਥੇ ਕਿਤੇ ਆਉਂਦੇ ਹੋਣੇ, ਹੁਣੇ ਝੱਟ ਨੂੰ ਆ ਜਾਣਗੇ।
ਲਾ ਫਿਰ ਬਹਿਨੇ ਫਿਰ ਆਪਾਂ ਤਾਂ।
ਚੱਲ।
ਕਾਹਦੇ ਵਾਸਤੇ ਬੁਲਾਇਆ ਆਪਾਂ ਨੂੰ?
ਓ ਯਾਰ, ਸਾਡਾ ਨਿੱਕਾ ਸਾਨੂੰ ਬਾਹਲਾ ਤੰਗ ਕਰਦਾ, ਅਸੀਂ ਉਹਨੂੰ ਅੱਡ ਕਰ ਦੇਣਾ ਈ ਯਾਰ।
ਯਾਰ, ਅੱਡ ਹੋ ਕੇ ਕੋਈ ਫਾਇਦਾ ਤਾਂ ਹੈ ਨਹੀਂ ਭਰਾ ਯਾਰ।
ਨਹੀਂ ਯਾਰ, ਲਹੂ ਪੀਤਾ ਆ, ਖਰਚਾ ਸਾਰਿਆਂ ਨਾਲੋਂ ਵੱਧ ਉਹਦਾ। ਅਸੀਂ ਖਪ ਜਾਂਦੇ ਆ ਦੋਵੇਂ ਭਰਾ ਕੰਮ ਕਰਦੇ।
ਬਾਕੀ ਪੁੱਛ ਲਾ, ਵੱਡੇ ਭਰਾ ਬੈਠੇ। ਹਾਂ ਬਈ, ਦੱਸੋ ਤੁਸੀਂ।
ਅਸੀਂ ਤਾਂ ਆਹਨੇ ਭਰਾ, ਤੁਸੀਂ ਇਕੱਠੇ ਰਹੋ, ਵਧੀਆ ਚੰਗੀ ਗੱਲ ਹੈ।
ਇੱਕ ਚ ਬਰਕਤ, ਐਵੇਂ ਕੀ ਲੋੜ।
ਉਹ ਨਹੀਂ, ਇਕੱਠੇ ਕੋਈ ਨਹੀਂ ਪਿਆ।
ਸਤਿ ਸ੍ਰੀ ਅਕਾਲ ਜੀ।
ਆ ਗਿਆ, ਪੁੱਛ ਲਓ ਇਹਨੂੰ।
ਕੀ ਹੋ ਗਿਆ?
ਕੋਈ ਨਹੀਂ, ਕੋਈ ਨਹੀਂ, ਐਸ਼ ਕਰਾਉਣੇ ਤੈਨੂੰ।
ਹੋਇਆ ਕੀ, ਦੱਸ ਤਾਂ ਸਹੀ।
ਅੱਡ ਕਰ ਦੇਣਾ, ਹੋਰ ਕੀ ਹੋਇਆ?
ਅੱਡ ਮੈਂ ਕੀ ਕਿਹਾ ਯਾਰ, ਫਿਰ ਕੀ ਹੋ ਗਿਆ?
ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ।
ਉਹ ਕੰਮ ਨੂੰ ਕੀ ਆ, ਤੁਸੀਂ ਦੋਵੇਂ ਵਿਹਲੇ ਘਰੇ ਆ, ਮੈਂ ਕੀ ਹੋਇਆ?
ਹਾਂ, ਵਿਹਲੇ ਆ, 2 ਦਿਨ ਲੈ ਕੇ ਤਾਂ ਵੇ ਸਾਡੇ ਨਾਲ।
ਉਹ ਕੁਛ ਨਹੀਂ ਹੁੰਦਾ, ਅੱਡ ਨੂੰ ਕੀ ਆ, ਇਕੱਠੇ ਵਧੀਆ।
ਅਸੀਂ ਨਹੀਂ ਰਹਿਣਾ ਤੇਰੇ ਨਾਲ, ਅੱਡ ਹੋ ਜਾ ਭਰਾਵਾ।
ਪੱਠੇ ਪੁੱਠੇ ਤੂੰ ਕਦੇ ਲਿਆਉਣੇ ਨਹੀਂ ਹੁੰਦੇ, ਸਾਰੀ ਦਿਹਾੜੀ ਵਿਹਲਾ ਵੱਜਦਾ ਫਿਰਦਾ।
ਚਲੋ।
ਅੱਡ ਕਰ ਦੋ ਜੀ ਇਹਨਾਂ ਨੂੰ।
ਵੇਖੋ ਵੀ, ਦੱਸੋ।
ਜਾ ਚਾਹ ਫੜ ਕੇ ਲਿਆ।
ਬਹਿ ਜਾ ਇਕੱਠੇ ਭਰਾ, ਫਾਇਦਾ ਵੇਖ ਲਓ ਤੁਸੀਂ ਆਪਦੀ ਮਰਜ਼ੀ ਬਾਕੀ।
ਨਹੀਂ ਯਾਰ, ਬਹੁਤ ਟਾਈਮ ਹੋ ਗਿਆ ਇਕੱਠੇ ਰਹਿ ਕੇ ਵੇਖ ਲਿਆ।
ਚਲੋ ਅਸੀਂ ਅੱਡ ਕਰਵਾ ਦਿੰਨੇ ਆ ਤੁਹਾਨੂੰ।
15 ਕਿੱਲੇ ਪੈਲੀ ਆ ਸਾਡੀ, ਜਿਹੜੀ ਕੱਚੇ ਰਾਹ ਵਾਲੀ ਆ, ਇਹਨੂੰ ਕਹੇ ਵਾਲੇ।
ਮੈਂ ਕਿਉਂ ਆਇਆ ਵਾਂ ਯਾਰ ਕੱਚੇ ਰਾਹ ਵਾਲੀ, ਗੰਦੀ ਪੈਲੀ ਉਹ।
ਦੂਜੀ ਅਸੀਂ ਬਣਾਈ ਆ ਦੋਵਾਂ ਭਰਾਵਾਂ ਨੇ ਮਿਹਨਤ ਨਾਲ, ਤੈਨੂੰ ਚੰਗੀ ਦੇ ਦਈਏ।
ਤੇ ਬਰਾਬਰ ਹੀ ਆਊਗੀ ਹਿੱਸਾ।
ਹਿੱਸਾ ਕਿਉਂ ਬਰਾਬਰ ਆਊਗਾ?
ਹੋਰ ਕਿਵੇਂ ਆਉਣਾ ਯਾਰ?
ਉਹ ਲੈਣੀ ਲੈ ਲਾ, ਨਹੀਂ ਤੇ ਉਹ ਵੀ ਨਹੀਂ ਮਿਲਣੀ, ਮੁੜ ਕੇ ਵੱਜਦਾ ਫਿਰੇਗਾ।
ਮਿਲਣੀ ਕਿਉਂ ਨਹੀਂ?
ਰਹਿੰਦਾ ਸਕਦੇ ਤੂੰ ਸ਼ਹਿਰ ਰਿਹਾ।
ਤੇ ਫਿਰ ਕੀ ਹੋ ਗਿਆ?
ਚੱਲ ਕੋਈ ਨਾ, ਕਰਾ ਦਿੰਦੇ ਅਸੀਂ ਤੁਹਾਡਾ ਫੈਸਲਾ।
ਉਹ ਨਹੀਂ ਏਦਾਂ ਨੀ।
ਕਰਾ ਦੇ ਯਾਰ ਜਿਵੇਂ ਤੁਸੀਂ ਮਰਜ਼ੀ, ਨਿਬੇੜੋ ਕੰਮ ਇਹਦਾ।
ਹਾਂ ਬਈ,
ਬਸ ਦੱਸ ਤਾਂ ਦਿੱਤਾ, ਕੱਚੇ ਰਾਹ ਵਾਲੀ ਆਪੇ ਵਾਲੇਗਾ ਇਹ। 5 ਕਿੱਲੇ ਪੈਲੀ ਹੈਗੀ ਆ, ਉਹ ਅਸੀਂ ਦੋ ਭਰਾਵਾਂ ਨੇ ਬਣਾਈ ਆ।
ਮਨਜ਼ੂਰ ਆ ਬਾਈ ਤੈਨੂੰ?
ਤੈਨੂੰ ਮਨਜ਼ੂਰ ਆ ਕੱਚੇ ਰਾਹ ਵਾਲੀ?
ਠੀਕ ਹੈ ਯਾਰ, ਦੇ ਦਿਓ ਜਿਹੜੀ ਮਰਜ਼ੀ, ਐਸ਼ ਕਰਨੇ।
ਐਸ਼ ਤਾਂ ਤੈਨੂੰ ਅਸੀਂ ਕਰਾਈ ਆ, ਤੂੰ ਕਿੱਥੇ ਸਾਨੂੰ ਐਸ਼ ਕਰਾਈ ਆ? ਜੇ ਐਸ਼ ਕਰਾਈ ਹੁੰਦੀ ਤੈਨੂੰ ਅੱਡ ਹੀ ਕਰਦੇ।
ਚੰਗਾ ਫਿਰ ਚੱਲਦੇ, ਤੁਹਾਡੀ ਜ਼ਮੀਨ ਦਾ ਤਾਂ ਨਵੇੜ ਹੁਣ, ਲੜਾਈ ਲੜਾਈ ਨਾ ਮੇਰਾ ਵੀਰ।
ਨਹੀਂ ਲੜਨਾ ਤਾਂ ਕਾਹਨੂੰ ਆਉਣਾ।
ਨਹੀਂ ਚੱਲ।
ਚਲੋ ਐਂ ਕਰ ਦੋ, ਹੁਣ ਘਰ ਦਾ ਵੀ ਨਿਬੇੜ ਹੀ ਜਾਓ ਲੱਗਦੇ ਹੱਥ।
ਚਲੋ ਚੱਲੀਏ ਆਪਾਂ।
ਚਲੋ ਜੀ ਚਲੋ। ਘਰ ਦਾ ਹੁਣ ਚੱਲ ਘਰ ਦਾ ਨਿਬੇੜ ਯਾਰ ਕੰਮ, ਚਲੋ ਦੱਸ ਬਈ।
ਘਰ ਦਾ ਵੀ ਨਿਬੇੜ ਹੀ ਜਾਓ ਯਾਰ ਲੱਗਦੇ ਹੱਥ।
ਕੀ ਕਰਦਾ ਯਾਰ?
ਇਹਨੂੰ ਕਹੋ ਆਹ ਘਰ ਇਹ ਰੱਖ ਲੈ, ਅਸੀਂ ਦੂਜੇ ਪਲਾਟ 'ਚ ਆਪਦਾ ਘਰ ਆਪੇ ਪਾ ਲਾਂਗੇ।
ਹਾਂ ਬਈ ਛੋਟਿਆ, ਤੈਨੂੰ ਮਨਜ਼ੂਰ ਆ?
ਠੀਕ ਆ ਯਾਰ, ਜਿਹੜਾ ਮਰਜ਼ੀ ਦੇ ਦਿਓ।
ਹਾਂ, ਤੂੰ ਇਸ ਘਰ 'ਚ ਰਹਿ, ਅਸੀਂ ਆਪੇ ਉਧਰ ਆਪਦਾ ਪਾ ਲਾਂਗੇ।
ਚੱਲ ਠੀਕ ਆ ਯਾਰ, ਚੱਲ
ਠੀਕ ਆ ਯਾਰ, ਮਨਜ਼ੂਰ ਆ ਬਈ।
ਚਲੋ।
ਚੱਲ ਠੀਕ ਆ, ਚੱਲ ਚੰਗਾ ਜੀ, ਚਲੋ ਠੀਕ ਆ ਜੀ,
ਠੀਕ ਆ ਜੀ। ਚੰਗਾ, ਮਿਹਰਬਾਨੀ।
ਲੜਿਆ ਜੀ ਨਾ।
ਓਕੇ।
ਉਹ ਤੇਰੇ ਗਵਾਂਢ ਕੀ ਹੋ ਗਿਆ ਏ?
ਕੁਛ ਨਹੀਂ ਯਾਰ, ਉਹਨਾਂ ਨਾਲ ਭਰਾਵਾਂ ਦਾ ਆਪਸ ਚ ਰੌਲਾ ਜਿਹਾ ਸੀਗਾ।
ਅੱਡ ਉੱਡ ਹੋ ਗਿਆ?
ਹਾਂ, ਜ਼ਮੀਨ ਦਾ ਬਟਵਾਰਾ ਇਹ ਕਰਾਇਆ ਕੱਲ ਪੰਚਾਇਤ ਸੱਦ ਕੇ।
ਅੱਛਾ, ਉਹ ਆਉਂਦਾ ਮੈਨੂੰ ਲੱਗਦਾ, ਉਹ ਆ ਗਿਆ।
ਆ ਗਿਆ, ਆ ਗਿਆ, ਪੁੱਛ ਨਹੀਂ।
ਹੋਰ ਕਿਵੇਂ?
ਹੋਰ ਠੀਕ ਹੈ, ਤੂੰ ਸੁਣਾ, ਕੀ ਗੱਲ ਹੋ ਗਈ ਘਰੇ?
ਉਹ ਘਰੇ ਯਾਰ ਅੱਡ ਕਰਤਾ ਮੈਨੂੰ ਯਾਰ।
ਅੱਛਾ, ਅੱਡ ਕਰਤਾ।
ਹੋਰ ਯਾਰ।
ਤੇ ਪੈਲੀ ਪੁਲੀ ਕਿਹੜੀ ਆਈ ਤੈਨੂੰ?
ਪੈਲੀ ਤਾਂ ਮਾੜੀ ਦੇ ਦੀ।
ਮਾੜੀ ਦੇਤੀ।
ਆਪਾਂ ਵਾਹੀ ਨਹੀਂ ਕਰਨੀ ਯਾਰ, ਆਪਾਂ ਵੀ ਕੰਮ ਹੀ ਖੋਲਣਾ ਕੋਈ ਧੰਦਾ ਦਾ ਸੁਣਾ ਵੀ ਆਪਾਂ ਖੇਤੀਬਾੜੀ ਤਾਂ ਕਰਨੀ ਨਹੀਂ।
ਤੇ ਕੰਮ ਕੁੰਮ ਖੋਲ ਲਾ ਕੋਈ। ਉਹ ਤੇਰੇ ਯਾਰ ਦਾ ਹੀ
ਧੰਦੇ ਦਾ ਬਹੁਤ ਆ, ਕੋਈ ਨਹੀਂ, ਖਿਲਾ ਦਾਂਗੇ ਕੋਈ ਨਾ ਕੋਈ।
ਦੱਸੋ ਵੀ ਨਾ ਫਿਰ ਵੀ ਪੈਸੇ ਵੀ ਨਾ ਇੰਨੇ ਹੈਗੇ, ਆਪਾਂ ਲੋਨ ਲੋਨ ਕਰਾ ਲਾਂਗੇ ਜੇ ਹੈਗਾ ਕੋਈ ਬੰਦਾ।
ਪੋਲਟਰੀ ਫਾਰਮ ਖੋਲ ਦੀ।
ਪੋਲਟਰੀ ਫਾਰਮ ਖੋਲ ਲਾ, ਲੋਨ ਵੀ ਕਰਾ ਲਾਂਗੇ ਆਪਾਂ, ਕੋਈ ਨਹੀਂ।
ਚੱਲ ਚੱਲ ਵੜਦੇ ਜੇ ਵੀ ਹੈਗਾ ਤੁਹਾਡਾ ਬੰਦਾ ਬੰਦਾ ਤੇ ਕਿਸੇ ਦਿਨ।
ਕੋਈ ਨਹੀਂ, ਲੈ ਜਾਵਾਂਗੇ ਕਿਸੇ ਦਿਨ ਤੈਨੂੰ।
ਚੱਲ ਠੀਕ ਆ, ਮੈਂ ਕੰਮ ਆ ਘਰੇ ਤੇ ਫਿਰ ਆਪਾਂ ਮਿਲਦੇ ਹਾਂ ਸ਼ਾਮ ਨੂੰ।
ਚੱਲ ਠੀਕ, ਚੰਗਾ ਚੰਗਾ ਚੰਗਾ।
ਠੀਕ। ਹੈਲੋ, ਕਿੱਥੇ ਵੀਰੇ? ਉਹ ਜਾਣਾ ਸੀ ਯਾਰ ਆਪਾਂ ਤੇਰੇ ਯਾਰ ਕੋਲ, ਪੋਲਟਰੀ ਫਾਰਮ ਵਾਲੇ ਕੋਲ। ਹਾਂ ਹਾਂ, ਆ ਜਾ, ਮੈਂ ਡਿੱਕੀ ਆ ਨਾ ਤੈਨੂੰ, ਮੋੜ ਤੇ ਖੜਾ। ਹਾਂ ਆ ਜਾ ਆ ਜਾ, ਠੀਕ ਆ।
ਵੀਰ ਘਰੇ ਹੀ ਆ ਵੀਰ?
ਹੋਰ ਬਈ ਕਿਵੇਂ ਆ?
ਠੀਕ ਠਾਕ, ਵਧੀਆ ਬਾਈ, ਤੂੰ ਦੱਸ।
ਬਸ ਵਧੀਆ ਬਈ ਵਧੀਆ। ਆ ਜਾਓ ਬੈਠੋ। ਲੈਣਾ ਵੀ ਕੁਰਸੀ।
ਵੱਡਾ ਵੀਰ ਕਿੱਥੇ ਵੇਲ?
ਉਹਨੂੰ ਯਾਰ ਕੰਮ ਸੀਗਾ, ਉਹ ਸ਼ਹਿਰ ਗਿਆ।
ਅੱਛਾ, ਤਾਂ ਮੈਂ ਤੁਹਾਨੂੰ ਦੱਸਿਆ ਸੀ ਨਾ ਆਪਣੇ ਬਾਰੇ, ਬਾਈ ਬਾਰੇ, ਪੋਲਟਰੀ ਫਾਰਮ ਬਾਰੇ ਖੋਲਣਾ ਬਾਈ ਨੇ।
ਅੱਛਾ ਹਾਂ, ਵੱਡੇ ਬਾਈ ਨਾਲ ਵੀ ਹੋ ਗਈ ਗੱਲ।
ਹਾਂ, ਆਪਾਂ ਖੋਲਣਾ ਵੀਰੇ ਪੋਲਟਰੀ ਫਾਰਮ।
ਤੇ ਹਾਂਜੀ, ਕੀ ਪੁੱਛਣਾ ਹੈਗਾ?
ਵੀ ਦੱਸੋ ਕੀ ਹਿਸਾਬ ਸਿਸਟਮ ਕਿਵੇਂ ਪੋਲਟਰੀ ਫਾਰਮ ਦਾ?
ਬਈ ਹੁਣ ਇਹਦੇ ਵਿੱਚ ਪੋਲਟਰੀ ਫਾਰਮ ਵਿੱਚ ਫਾਇਦਾ ਤਾਂ ਹੈਗਾ, ਤੁਸੀਂ ਖੋਲ੍ਹਣਾ ਤਾਂ ਖੋਲ੍ਹ ਲਓ।
ਹਾਂ, ਆਪਾਂ ਇੱਕ ਤਰ੍ਹਾਂ 800 ਬੱਚੇ ਤੱਕ ਖੋਲਣਾ, ਕਹਿੰਦੇ ਵੀ ਇੰਨਾ ਕੁ ਦਾ ਵੇਖ ਲਓ ਇੱਕ ਵਾਰ ਖੋਲ ਕੇ, ਫਿਰ ਪਤਾ ਲੱਗ ਜੂਗਾ।
ਅੱਛਾ,
ਤੁਸੀਂ ਦੱਸ ਦਿਓ ਵੀ ਕੀ ਹਿਸਾਬ ਸਿਸਟਮ।
ਇਹੀ ਆ ਬਈ, ਜਿਵੇਂ ਤੂੰ ਹੁਣ ਕਹਿ ਰਿਹਾ ਕਿ ਤੇਰਾ ਇੰਨਾ 800 ਕੁ ਬੱਚੇ ਤੂੰ ਕਿਹਾ ਸੀਗਾ ਰੱਖਣਾ, ਲੱਖ ਰੁਪਈਆ ਖਰਚਾ ਆਊਗਾ।
ਲੱਖ ਰੁਪਈਆ?
ਹਾਂ, ਬਾਕੀ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਫਾਇਦਾ ਵੀ ਵਾਧੂ ਹੈ ਇਹ 'ਚ। ਬਾਕੀ ਵੱਡੇ ਬਾਈ ਨਾਲ ਗੱਲ ਕਰ ਲਿਓ ਤੁਸੀਂ।
ਹਾਂ ਠੀਕ ਆ, ਉਹਦਾ ਕਰ ਲਾਂਗੇ। ਚਲੋ ਠੀਕ ਹੈ ਜੀ।
ਠੀਕ ਹੈ ਵੀਰੇ, ਚਾਹ ਪਾਣੀ ਪੀ ਲੈਂਦੇ।
ਨਹੀਂ ਬਸ ਵੀਰੇ ਯਾਰ, ਗਾਂਹ ਕੰਮ ਜਾਣਾ ਸੀ ਮੈਂ।
ਚਲ ਠੀਕ ਹੈ।
ਹੋਰ ਸੰਧੂ ਸਾਹਿਬ ਜੀ?
ਠੀਕ ਠਾਕ ਭਾਜੀ, ਕੀ ਹਾਲ ਚਾਲ ਹੈ?
ਵਧੀਆ ਜੀ।
ਹੋਰ ਜੀ।
ਠੀਕ ਠਾਕ।
ਤੁਸੀਂ ਕਿਵੇਂ ਅੱਜ ਇੱਥੇ ਹੀ?
ਆਪਾਂ ਲੋਨ ਲੈਣਾ ਯਾਰ।
ਅਸੀਂ ਵੀ ਇਸੇ ਕੰਮ ਹੀ ਆਏ ਹਾਂ ਅੱਜ।
ਬੈਠੋ ਫਿਰ।
ਸਾਹਿਬ ਜੀ ਨਹੀਂ ਆਏ ਅੱਜ?
ਮੈਂ ਫੋਨ ਲਾਇਆ ਸੀ, ਕਹਿੰਦਾ ਆਉਣੇ ਆ।
ਠੀਕ ਆ।
ਹੋਰ ਠੀਕ ਠਾਕ, ਪਿੰਡਾਂ ਦਾ ਕੀ ਹਾਲ ਹੈ?
ਹਾਂ ਵਧੀਆ ਵਧੀਆ ਜੀ।
ਵਧੀਆ ਵਧੀਆ। ਹੋਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਹੋਰ ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ। ਹਾਂਜੀ ਭਾਊ, ਅੱਜ ਕਿਵੇਂ ਆਉਣੇ ਹੋਏ?
ਉਹ ਲੋਨ ਲੈਣਾ ਸੀ ਆਪਾਂ।
ਅੱਛਾ ਜੀ, ਕਿਵੇਂ ਪਹਿਲਾਂ ਤੁਹਾਡਾ ਕੰਮ ਨਿਬੇੜ ਦਈਏ?
ਉਹ ਇਹਨਾਂ ਨਾਲ ਆਪਾਂ ਡਿਬੇਟ ਦੇ ਆਪਾਂ ਬਾਤ ਕਰ ਲਾਂਗੇ।
ਅੱਛਾ ਹਾਂਜੀ, ਤੁਸੀਂ ਦੱਸੋ ਜੀ।
ਆਪਣੇ ਵੀਰ ਨੇ ਲੋਨ ਲੈਣਾ ਜੀ।
ਅੱਛਾ ਜੀ, ਕਿੰਨਾ ਕੁ ਚਾਹੀਦਾ ਜੀ?
ਇੱਕ ਟਰੈਕਟਰ ਲੈਣਾ ਆਪਾਂ ਜੀ, ਇੱਕ ਪੋਲਟਰੀ ਫਾਰਮ ਖੋਲਣਾ ਜੀ।
ਅੱਛਾ ਅੱਛਾ, ਤੇ ਤਾਂ ਵੀ ਕਿੰਨਾ ਕੁ ਚਾਹੀਦਾ ਜੀ?
5 ਕਿੱਲੇ ਆਪਣੀ ਜ਼ਮੀਨ ਆਏ, ਕਿੰਨਾ ਕੁ?
5 ਕਿੱਲਿਆਂ ਦਾ ਵੀਰ 10 ਕੁ ਲੱਖ ਦਾ ਮਿਲ ਜੂਗਾ ਜੀ।
10 ਲੱਖ ਦਾ ਜੀ? ਠੀਕ ਆ,
ਹਾਂਜੀ, ਤੇ ਬਾਕੀ
ਚੱਲ ਜੂਗਾ ਆਪਣਾ।
ਠੀਕ ਹੈ ਜੀ।
ਕੋਈ ਪ੍ਰੂਫ ਲੈ ਕੇ ਆਏ?
ਹਾਂ, ਜਮਾਬੰਦੀ ਲੈ ਕੇ ਆਏ ਪੈਲੀ ਦੀ।
ਲਿਆਓ, ਦੇ ਦਿਓ ਜੀ। ਚਲੋ ਠੀਕ ਹੈ, ਤੁਸੀਂ ਇੱਦਾਂ ਕਰਿਆ, ਹਫ਼ਤੇ ਤੱਕ ਆਇਆ ਜੇ, ਤੁਹਾਡੀ ਫਾਈਲ ਰੈਡੀ ਹੋ ਜਾਊਗੀ ਤੇ ਹਫ਼ਤੇ ਤੱਕ ਤੁਹਾਡਾ ਕੰਮ ਹੋ ਜਾਊਗਾ ਜੀ।
ਕੰਮ ਹੋ ਜੂਗਾ ਜੀ?
ਹਾਂਜੀ, ਚਲੋ ਠੀਕ ਹੈ, ਠੀਕ ਹੈ, ਮਿਹਰਬਾਨੀ ਵੀਰ।
ਚਲੋ ਠੀਕ ਹੈ ਜੀ, ਮਿਹਰਬਾਨੀ।
ਹਾਂਜੀ, ਤੁਸੀਂ ਦੱਸੋ ਜੀ।
ਆਪਾਂ ਨਾ ਟਰੈਕਟਰ ਕਢਾਉਣਾ ਵੱਡਾ,
ਅੱਛਾ ਜੀ,
ਤੇ ਉਹ ਤੁਸੀਂ ਦੱਸੋ ਕਿ ਵੀ ਆਪਣਾ ਹਿਸਾਬ ਤਾਂ ਹੋਊਗਾ।
ਅੱਛਾ, ਤੁਸੀਂ ਵੀ ਲੋਨ ਲੈਣਾ?
ਲੋਨ ਲੈਣਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੈਠੋ। ਕਾਗਜ਼ ਪੱਤਰ ਤਿਆਰ ਹੀ ਆ? ਹਾਂਜੀ, ਕਾਗਜ਼ ਪੱਤਰ ਤੁਹਾਡਾ ਤਿਆਰ ਹੋ ਗਿਆ ਤੇ ਆਹ ਤੁਹਾਡੀ ਫਾਈਲ ਤਿਆਰ ਆ ਤੇ ਇੱਥੇ ਥੋੜੇ ਬਸ ਸਾਈਨ ਕਰਾਉਣ ਵਾਲੇ ਰਹਿੰਦੇ ਆ ਜੀ, ਬਾਕੀ ਸਾਰਾ ਕੁਝ ਕਾਗਜ਼ ਪੱਤਰ ਤੁਹਾਡਾ ਰੈਡੀ ਹੈ ਜੀ।
ਠੀਕ ਹੈ ਜੀ।
ਇਹ ਵੀ ਸਾਈਨ ਕਰ ਦਿਓ।
ਅੱਗੇ ਵੀ ਕਰਨੇ। ਹੋਰ ਜੀ?
ਆ ਗਵਾਹੀ ਦੀ ਗਵਾਹੀ ਪਾ ਦਿਓ ਜੀ। ਇੱਥੇ ਧਿਆਨ ਕਰ ਦਿਓ, ਇੱਕ ਇੱਥੇ ਕਰ ਦਿਓ। ਚਲੋ ਆਜੋ, ਮੈਨੇਜਰ ਸਾਹਿਬ ਕੋਲ ਚੱਲਦੇ ਹਾਂ। ਆ ਮੈਨੇਜਰ ਸਾਹਿਬ ਗੱਲ ਚੈੱਕ ਕਰਿਆ ਜੀ, ਇਹ ਲੋਨ ਦੇਣਾ ਆਪਾਂ ਨੂੰ। ਬੈਠੋ ਤੁਸੀਂ।
ਤੁਸੀਂ ਲੈਣਾ ਹੈ?
ਹਾਂਜੀ, ਇਹਨਾਂ ਨੇ ਲੈਣੀ ਹੈ ਤੇ ਗਵਾਹੀ ਇਹਨਾਂ ਗਵਾਹੀ ਦਿੱਤੀ, ਇਹਨਾਂ ਨੇ ਲੋਨ ਦੇਣਾ ਇਹਨਾਂ ਨੂੰ।
ਆਪਾਂ ਲੈਣਾ।
ਕੀ ਕਰਨਾ ਹੈ ਲੋਨ ਤੇ?
ਇੱਕ ਟਰੈਕਟਰ ਲੈਣਾ ਹੈ, ਇੱਕ ਪੋਲਟਰੀ ਫਾਰਮ ਖੋਲ੍ਹਣਾ ਆਪਾਂ।
ਜਾਣਦੇ ਬੰਦੇ?
ਹਾਂਜੀ, ਜੰਕਸ਼ਨ ਆਪਣੇ ਬਾਈ, ਜੰਕਸ਼ਨ ਦੇ ਨੇੜੇ ਬੰਦੇ।
ਮੋਹਰ ਫੜਾਈ। ਠੀਕ ਹੈ ਜੀ, ਹੋ ਗਿਆ। ਤੇ ਇੱਦਾਂ ਕਰੋ, ਪੈਸੇ ਕੈਸ਼ ਲੈਣੇ?
ਹਾਂਜੀ।
2 ਲੱਖ ਆਏ ਤੇ ਬਾਕੀ।
ਬਾਕੀ ਅਕਾਊਂਟ 'ਚ ਪਵਾ ਦਾਂਗੇ।
ਹਾਂਜੀ, ਇਹ ਕਰ।
ਠੀਕ ਹੈ।
ਠੀਕ ਹੈ ਜੀ, ਕੈਸ਼ੀਅਰ ਸਾਹਿਬ ਦੇ ਦਿਓ ਇਹਨਾਂ ਨੂੰ।
ਕਿੰਨੇ? 2 ਲੱਖ?
ਆਹ ਫਾਈਲ ਜਮ੍ਹਾਂ ਕਰ ਦਿਓ ਇਹਨਾਂ ਦੀ ਪਹਿਲਾਂ। 2 ਲੱਖ ਕੈਸ਼ ਦੇ ਦਿਓ, ਬਾਕੀ ਇਹਨਾਂ ਦੇ ਅਕਾਊਂਟ 'ਚ ਪਵਾ ਦਿਓ।
ਬਾਕੀ ਅਕਾਊਂਟ 'ਚ ਆਏਗੀ।
ਹਾਂਜੀ, ਪਰਸੋਂ ਤੱਕ ਆ ਜਾਣਗੇ।
ਠੀਕ ਹੈ, ਮਿਹਰਬਾਨੀ।
ਹਾਂਜੀ, ਇੱਕ ਹੀ ਗਿਣਤੀ ਮਾਰ ਲੈ।
ਕੋਈ ਨਹੀਂ, ਹਾਂ, ਓਕੇ, ਮਿਹਰਬਾਨੀ ਜੀ।
ਮਿਹਰਬਾਨੀ।
ਚੰਗਾ ਵੀਰ ਜੀ।
ਠੀਕ ਹੈ ਜੀ।
ਇਹ ਤੇਰੀ ਜਾਣ ਪਛਾਣ ਦੇ ਬੰਦੇ?
ਹਾਂਜੀ, ਆਪਣੇ
ਮੈਨੂੰ ਥੋੜੇ ਠੀਕ ਜਿਹੇ ਨਹੀਂ ਲੱਗੇ, ਤੇਰੇ ਮੂੰਹ ਨੂੰ ਕਰਤਾ ਲਾਉਣਾ।
ਨਹੀਂ, ਠੀਕ ਹੈ ਬੰਦਾ ਬਹੁਤ।
ਕਾਰਵਾਈ ਕਰ ਲਈ ਪੂਰੀ?
ਹਾਂਜੀ, ਕਾਰਵਾਈ ਕੀਤੀ, ਜਮ੍ਹਾਂ ਬੰਦੀ ਰੱਖ ਲਈ ਵਧੀਆ ਆਪਾਂ ਇਸ ਕਰਕੇ।
ਚਲੋ।
ਆ ਲੈ ਬਾਈ, ਸਿਰਾ ਹੋ ਗਿਆ ਸਿਰਾ। ਲੈ ਆ ਟਰੈਕਟਰ ਮੁੰਡਾ।
ਨਾਸਾਂ ਬੰਦ ਕਰਤੀਆਂ ਮੈਂ ਨਾ ਇਹਦੀਆਂ, ਵਧੀਆ ਸ਼ਰੀਕਾਂ ਦੀਆਂ, ਸ਼ਰੀਕਾਂ ਦੀਆਂ ਨਾਸਾਂ ਬੰਦ ਕਰਤੀਆਂ।
ਸਹੀ ਗੱਲ ਆ ਬਾਈ।
ਆ ਵਧੀਆ ਲਿਆਂਦਾ ਜੀ।
ਫੋਨ ਲਾਈਏ ਯਾਰ, ਚੂਚੇ ਨਹੀਂ ਅਜੇ ਤੱਕ ਆਏ। ਹੈਲੋ, ਕਿਵੇਂ ਆ ਬਾਈ? ਉਹ ਯਾਰ ਆਪਾਂ ਪੋਲਟਰੀ ਫਾਰਮ ਦਾ ਤਿਆਰ ਹੋ ਗਿਆ ਜਿਹੜਾ ਲੱਖ ਰੁਪਏ ਦਾ ਲੋਨ ਲਿਆ ਸੀ। ਹਾਂ ਹਾਂ ਹਾਂ, ਉਹ ਜਿਹੜੇ ਤੈਨੂੰ 50,000 ਰੁਪਇਆ ਦਿੱਤਾ ਚੂਚਿਆਂ ਵਾਸਤੇ। ਕਿਉਂ? ਤੇ ਤੇਰਾ ਨੁਕਸਾਨ ਹੋਇਆ, ਮੇਰੇ ਤਾਂ ਚਾਹੀਦੀ ਆ ਚੂਚੇ। ਹੈਲੋ।
ਕਿੱਧਰ ਚੱਲੇ ਆ?
ਉਹਨੂੰ ਕੰਮ ਕੀ ਸ਼ਹਿਰ ਤੇ ਕੋਈ ਚੀਜ਼ ਚੂਜ਼ ਲਾਉਣੀ ਕਿ
ਹਾਂ, ਘਰ ਦਾ ਸਮਾਨ ਲਿਆਉਣ ਵਾਲਾ, ਬਸ ਉਹ ਲੈ ਆਈ ਚੇਤੇ ਨਾਲ।
ਠੀਕ ਹੈ ਵੀਰ।
ਹਾਂ, ਗਵਾਂਢੀ ਆ ਗਏ ਆ।
ਹੋਰ ਬਾਈ ਕੀ ਹਾਲ ਚਾਲ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਕੀ ਬਣਦਾ?
ਜਾਨੀ ਕੇ ਕੁਰਸੀ ਲੈ ਕੇ ਆ।
ਬੈਠੋ ਵੀਰ।
ਬਹਿ ਜਾ ਬਹਿ ਜਾ।
ਮੈਂ ਵੀ ਯਾਰ ਘਰ ਦੀਆਂ ਮੈਂ ਵਧਾਈਆਂ ਦੇਈ ਆ, ਬਾਈ ਨੇ ਘਰ ਪਾ ਲਿਆ।
ਹਾਂ ਹਾਂ, ਵਧੀਆ ਵਧੀਆ।
ਤੇ ਇੱਕ ਸੰਗੀ ਨਾ ਗਵਾਂਢੀਆਂ ਆਪਾਂ ਚੀਜ਼ ਚੂਜ਼ ਦੀ ਲੋੜੀ ਦੱਸੀ ਜ਼ਰੂਰ।
ਹਾਂ ਹਾਂ, ਜ਼ਰੂਰ ਦੱਸ ਦਾਂਗਾ ਵੀਰ।
ਹੋਰ ਵੀਰ, ਬਹੁਤ ਬਹੁਤ ਵਧਾਈਆਂ ਜੇ ਤੇਰਾ ਭਰਾ ਟਰੈਕਟਰ ਲਾਇਆ ਫਿਰ।
ਹਾਂ ਯਾਰ, ਟਰੈਕਟਰ ਲਿਆ ਤੇਰਾ ਭਰਾ ਯਾਰ।
ਤੁਹਾਨੂੰ ਵੀ ਆਉਣ ਯਾਰ, ਸਾਨੂੰ ਤਾਂ ਨਹੀਂ ਪਤਾ ਵੈਸੇ ਯਾਰ।
ਬੈਠ ਵੀਰ। ਨਹੀਂ ਨਹੀਂ, ਬਾਈ ਬਾਈ ਯਾਰ, ਕੋਈ ਨਹੀਂ, ਬੈਠ ਬੈਠ।
ਚਲੋ ਕੋਈ ਗੱਲ ਨਹੀਂ।
ਭਰਾਵਾ ਕੀ ਭਰਾਵਾਂ ਦਾ ਇਹੋ ਹੀ ਹਾਲ ਆ ਭਰਾਵਾ, ਅੱਡ ਹੋਈ ਜਾਂਦੇ ਸਾਰੇ, ਕੀ ਕਰ ਸਕਦੇ।
ਚਲ ਵਧੀਆ, ਵੈਸੇ ਸੰਦ ਬਣ ਗਿਆ।
ਨਹੀਂ ਯਾਰ, ਟਰੈਕਟਰ ਤੋਂ ਅਸੀਂ ਕਿਹੜਾ ਉਹਨੂੰ ਟਰੈਕਟਰ ਤੋਂ ਰੋਕਦੇ ਸੀਗੇ।
ਨਹੀਂ, ਲੋਨ ਤੇ ਲਿਆ, ਲੋਨ ਤੇ ਲਿਆ ਮੈਂ ਸੁਣਿਆ। ਹਾਂ ਆਹੋ, ਮੈਂ ਸੁਣਿਆ ਕਿ ਬੰਦੇ ਨੇ ਆਪਣੇ ਪਿੰਡ ਲੋਨ ਦਵਾਇਆ ਕਿਸੇ ਨੇ।
ਉਹ ਯਾਰ ਲੋਕਾਂ ਦੀ ਉਂਗਲਾਂ ਚੜਿਆ ਪਤਾ ਜਿਹੜੀ ਗੱਲ ਆ।
ਅਸੀਂ ਤਾਂ ਤਾਂ ਅੱਡ ਕੀਤਾ ਵੀ ਘਰ ਦਾ ਕੰਮ ਕਰੂਗਾ, ਪਰ ਸਾਨੂੰ ਕੀ ਪਤਾ ਸੀ।
ਅੱਛਾ।
ਚਲੋ ਕੋਈ ਗੱਲ ਨਹੀਂ।
ਆਹੋ, ਪਹਿਲਾਂ ਵੇਖੀਦਾ ਸੀ ਵਿਹਲਾ ਫਿਰਦਾ ਹੁੰਦਾ ਸੀ ਯਾਰ। ਚੱਲ ਅਸੀਂ ਚੱਲਦੇ ਆਂ, ਅਸੀਂ ਕੰਮ ਜਾਣਾ ਕਿਤੇ।
ਹਾਂ ਹਾਂ, ਉਹ ਨਹੀਂ ਨਹੀਂ, ਚਾਹ ਪੀ ਜਾਓ
ਨਹੀਂ ਨਹੀਂ, ਕੋਈ ਚੱਲਦੇ ਆਂ,
ਨਹੀਂ ਵੀ ਚੱਲਦੇ ਚੱਲ ਚੱਲ
ਯਾਰ, ਚਾਹ ਪੀ ਜਾਓ ਬਾਈ,
ਚੱਲਦੇ ਚੱਲਦੇ।
ਚੱਲ।
ਨਹੀਂ ਨਹੀਂ,
ਨਹੀਂ
ਉਹ ਚਾਹ ਪੀ
ਚੱਲਦੇ।
ਕੋਈ ਨਹੀਂ,
ਜਾਓ ਯਾਰ।
ਚੰਗਾ ਚੰਗਾ ਯਾਰ।
ਕੋਈ ਨਹੀਂ ਵੀਰ, ਚੱਲ ਚੰਗਾ ਫਿਰ।
ਚੱਲ ਠੀਕ ਹੈ ਜੀ।
ਓਕੇ ਵੀਰ, ਚੰਗਾ।
ਠੀਕ ਹੈ ਵੀਰ, ਓਕੇ।
ਸਤਿ ਸ਼੍ਰੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਤੁਹਾਡੇ ਪਿੰਡ ਨਾ ਇੱਕ ਬੰਦੇ ਨੇ ਲੋਨ ਲਿਆ ਸੀਗਾ।
ਨਾ ਪਤਾ ਹੀ
ਨਾ ਵੀਰੇ, ਉਹ ਨਾ ਵੈਸੇ ਤਿੰਨ ਭਰਾ ਤੇ ਉਹਨਾਂ ਪੋਲਟਰੀ ਫਾਰਮ ਤੇ ਟਰੈਕਟਰ ਤੇ ਲੋਨ ਲਿਆ ਸੀਗਾ ਜੀ।
ਠੀਕ ਹੈ ਜੀ। ਅੱਛਾ ਅੱਛਾ ਜੀ, ਉਹਨਾਂ ਦਾ ਉਹ ਘਰ ਆ ਬਾਈ ਸਾਹਮਣੇ ਜੀ।
ਕਿਹੜਾ ਉਹ ਸਾਹਮਣੇ ਵੀਰੇ? ਠੀਕ ਹੈ, ਮਿਹਰਬਾਨੀ ਵੀਰ ਜੀ।
ਓਕੇ ਵੀਰ।
ਠੀਕ ਹੈ।
ਬਾਈ ਜੀ, ਬਾਈ ਜੀ,
ਆਓ ਜੀ, ਆਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆਜੋ ਬਹਿਨੇ ਆ,
ਨਾ ਨਾ, ਬਸ ਮਿਹਰਬਾਨੀ ਵੀਰੇ, ਕਿਸ਼ਤ ਲਈ ਆਏ ਸੀਗੇ ਜੀ।
ਚਾਹ ਪਾਣੀ ਆਜੋ।
ਨਾ ਨਾ, ਬਸ ਜਲਦੀ ਜਾਣਾ ਜੀ।
ਉਹ ਕਿਸ਼ਤ ਦੇ ਦਾਂਗੇ ਯਾਰ, ਪੈਲੀ ਲਈ ਠੇਕੇ ਤੇ ਆਪਾਂ, ਤੇ ਉਹਦੇ ਘਾਟਾ ਪੈ ਗਿਆ ਤੇ ਹੱਥ ਮੜਾ ਟਾਇਟ ਆ।
ਅੱਛਾ ਜੀ, ਅੱਛਾ ਜੀ।
ਕੋਈ ਨਹੀਂ ਕਰ ਦਾਂਗੇ,
ਤੁਹਾਡੀ ਵੇਖ ਲਓ, ਪਹਿਲੀ ਕਿਸ਼ਤ ਹੀ ਅੜ ਗਈ ਆ ਜੀ।
ਕੋਈ ਨਹੀਂ ਕਰ ਦਾਂਗੇ ਹਫ਼ਤੇ ਤੱਕ।
ਚਲੋ ਠੀਕ ਹੈ, ਬਾਕੀ ਮੈਨੇਜਰ ਸਾਹਿਬ ਨੇ ਭੇਜਿਆ, ਕਹਿੰਦਾ ਜੀ ਹਫ਼ਤੇ ਤੱਕ ਕਿਸ਼ਤ ਤਾਰ ਦਿਆ ਜੀ।
ਕੋਈ ਨਹੀਂ ਕਹਿ ਦੇ, ਤਾਰ ਦਾਂਗੇ ਹਫ਼ਤੇ ਤੱਕ।
ਆ ਬਾਕੀ ਸਿਗਨੇਚਰ ਕਰ ਦਿਓ ਇੱਥੇ।
ਲਿਓ ਸਿੰਘ, ਹਫ਼ਤੇ ਤੱਕ ਕਰ ਦਾਂਗੇ।
ਹਾਂਜੀ, ਜ਼ਰੂਰ ਪਹੁੰਚਦੀ ਕਰਦਾ ਜੀ, ਠੀਕ ਹੈ ਜੀ।
ਚਲੋ ਠੀਕ ਹੈ, ਆਓ ਚਾਹ ਪਾਣੀ ਪੀ ਲੈਂਦੇ।
ਨਾ ਨਾ, ਬਸ ਜਲਦੀ ਹੈ ਥੋੜ੍ਹੀ।
ਠੀਕ ਹੈ ਜੀ।
ਪਾਊ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਾਲ ਬਾਈ ਯਾਰ, ਤੁਸੀਂ ਲੋਨ ਦਵਾਇਆ ਸੀ ਕਿ ਬੰਦੇ ਨੂੰ?
ਹਾਂਜੀ,
ਤੇ ਉਹਨੇ ਕਿਸ਼ਤਾਂ ਨਹੀਂ ਤਾਰੀਆਂ ਜੀ।
ਨਹੀਂ ਤਾਰੀਆਂ, ਚਲੋ ਸੱਦ ਲੈਣੇ ਫਿਰ ਇੱਥੇ ਉਹਨੂੰ।
ਹਾਂਜੀ, ਚਲੋ ਸਾਧੂ ਨਾ ਹੀ ਉਹ ਫੋਨ ਫਾਨ ਚੱਕਦਾ ਸਾਡਾ ਹੁਣ। ਤੁਹਾਡੇ ਕਹਿਣ ਤੋਂ ਅਸੀਂ ਲੋਨ ਦੇਤਾ ਉਹਨੂੰ।
ਚਲੋ ਬੁਲਾ ਲੈਣੇ, ਇੱਥੇ ਆਏ ਬੈਠੋ।
ਚਲੋ ਬੁਲਾਓ, ਅੱਜ ਕਰਦੇ ਉਹਨਾਂ ਨਾਲ ਗੱਲ। ਅੱਛਾ ਜੀ, ਮੈਂ ਮਾੜੀ ਕੀਤੀ ਨਾ ਤੁਹਾਡੇ ਯਾਰ ਨੇ, ਤੁਹਾਡੇ ਕਹਿਣ ਤੇ ਅਸੀਂ ਲੋਨ ਦੇਤਾ ਉਹਨੂੰ। ਨਹੀਂ ਛੇਤੀ ਕਿਤੇ ਅਸੀਂ ਲੋਨ ਨਹੀਂ ਦਿੰਦੇ ਹੁੰਦੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ? ਹਾਂਜੀ, ਤਾਰ ਦਾਂਗੇ ਯਾਰ ਵੀਰੇ, ਘਾਟਾ ਪੈ ਗਿਆ।
ਹਾਂਜੀ, ਤੁਹਾਡੀਆਂ ਕਿਸ਼ਤਾਂ ਨਹੀਂ ਆਈਆਂ ਜੀ?
ਆਪਾਂ ਪੈਲੀ ਲਈ ਸੀ ਇੱਕ ਤਾਂ ਪੋਲਟਰੀ ਫਾਰਮ ਖੋਲਿਆ ਸੀ ਨਾ, ਉਹ ਘਾਟਾ ਪੈ ਗਿਆ ਯਾਰ।
ਅੱਛਾ ਜੀ,
ਕੋਈ ਨੀ ਤਾਰ ਦਾਂਗੇ ਯਾਰ ਕੀ ਯਾਰ,
ਕਿਸ਼ਤਾਂ ਤੁਹਾਡੀਆਂ ਪਹਿਲੀ ਵੀ ਨਹੀਂ, ਬਾਕੀਆਂ ਤਾਂ ਆਉਣੀਆਂ ਕੀ ਆ ਜੀ?
ਤਾਰ ਦਾਂਗੇ ਯਾਰ ਵੀਰੇ, ਬਾਹਰ ਵੀ ਕਣਕ ਵੱਢ ਕੇ ਤਾਰ ਦਾਂਗੇ।
ਕਦੋਂ ਤਾਰ ਦਾਂਗੇ? ਅੱਛਾ, ਤੇ ਐ ਕੀ ਨਾ ਤਾਰੀ ਨਾ, ਹਫ਼ਤੇ ਤੁਹਾਨੂੰ ਟਾਈਮ ਦਿੱਤਾ ਨਾ, ਤੁਹਾਡੀਆਂ ਕਿਸ਼ਤਾਂ ਤਰੀਆਂ ਤੇ ਸਾਰਾ ਸਟਾਫ ਆਊਗਾ ਤੇ ਟਰੈਕਟਰ ਲੈ ਕੇ ਜਾਊਗਾ ਇੱਥੇ।
ਐਂ ਕਿਵੇਂ ਟਰੈਕਟਰ ਲੈ ਜਾਓਗੇ ਯਾਰ?
ਲਿਜਾ ਕੇ ਵਿਖਾਵਾਂਗੇ ਕਿ ਤੁਹਾਡੇ ਕਿਸ਼ਤਾਂ ਤੁਸੀਂ ਕੋਈ ਤਾਰਦੇ ਨਹੀਂਗੇ।
ਲੈ ਕੇ ਜਾ ਕੇ ਵਿਖਾਇਆ ਟਰੈਕਟਰ ਤੂੰ, ਜਾ ਕੇ ਵਿਖਾਇਆ ਫਿਰ,
ਉੱਤੋਂ ਤੁਹਾਨੂੰ ਲੋਨ ਦੇ ਉੱਤੋਂ ਤੁਸੀਂ ਔਖੇ ਹੁੰਦੇ ਆ।
ਉਹ ਜਾ ਕੇ ਵਿਖਾਈ ਤੂੰ।
ਆ ਕੋਈ ਗੱਲ ਨਹੀਂ, ਤਾਰ ਦੂਗਾ ਜੀ।
ਤਾਂ ਤੁਹਾਡੇ ਕਹਿੰਦੇ ਹੀ ਲੋਨ ਦੇਦਾ ਤਾਂ ਆਹ ਲੋਕ ਕਿਵੇਂ ਔਖਾ ਬੋਲਦਾ ਕੋਈ।
ਤਾਂ ਕੋਈ ਗੱਲ ਨਹੀਂ।
ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ, ਬੈਂਕ ਤੋਂ ਬੋਲਦੇ ਜੀ। ਤੇ ਤੁਸੀਂ ਕਲਾਸ 'ਚ ਬੋਲਦੇ ਜੀ? ਹਾਂਜੀ ਬਾਈ ਜੀ, ਤੁਸੀਂ ਜਿਹੜਾ ਲੋਨ ਦਵਾਇਆ ਸੀਗਾ ਅਗਾਂਹ ਬੰਦੇ ਨੂੰ, ਤੇ ਉਹਨਾਂ ਦੀ ਕਿਸ਼ਤ ਕੋਈ ਵੀ ਨਹੀਂ ਤਰੀ, ਤੇ ਅਸੀਂ ਨਾਲ ਹੁਣ ਸਾਰਾ ਸਟਾਫ ਆ ਰਹੇ ਹਾਂ, ਉਹਨਾਂ ਨੇ ਟਰੈਕਟਰ ਲੈ ਕੇ ਆਏ, ਟਰੈਕਟਰ ਦੇ ਉਹਨਾਂ ਲੋਨ ਲਿਆ ਸੀਗਾ। ਹਾਂਜੀ ਹਾਂਜੀ ਹਾਂਜੀ, ਬਾਅਦ ਤੁਸੀਂ ਬਾਹਰ ਖੜੋ, ਅਸੀਂ ਆ ਕੇ 2 ਮਿੰਟ ਤੱਕ ਤੁਹਾਡੇ ਕੋਲ ਪਹੁੰਚ ਰਹੇ ਹਾਂ ਜੀ। ਠੀਕ ਹੈ ਜੀ, ਆ ਗਏ। ਯਾਰ ਬੈਂਕ ਵਾਲਿਆਂ ਦਾ ਫੋਨ ਆਇਆ ਸੀ, ਪਤਾ ਨਹੀਂ ਕੀ ਚੱਕਰ, ਕਹਿੰਦੇ ਅਸੀਂ ਆਉਣੇ ਆ।
ਚਲ ਆ ਲੈਂਦੇ ਫਿਰ, ਚਲਿਆ ਨੇ ਨਾਲ ਉਹਨਾਂ ਦੇ।
ਹਾਂ ਹਾਂ, ਕੋਈ ਨਹੀਂ,
ਕਿੱਥੇ ਕੁ ਆ ਗਿਆ?
ਬਸ ਆ, ਕਹਿੰਦੇ ਅਸੀਂ ਆਉਣੇ ਨੇੜੇ ਹੀ, ਆ ਗਏ। ਆਵੇ ਆ ਹੀ ਗਏ ਲੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ
ਆਵੇ ਚਾਹ ਪਾਣੀ।
ਨਾ, ਬਸ ਬੈਠੋ, ਚੱਲੀਏ ਆਪਾਂ।
ਉਹਨਾਂ ਟਰੈਕਟਰ ਨਾ ਆਪਦੇ ਘਰੇ ਨੀ ਲਾਇਆ, ਹੋਰ ਕਿਸੇ ਘਰੇ ਲਾਇਆ, ਆਪਾਂ ਉਧਰ ਹੀ ਚੱਲਦੇ ਹਾਂ।
ਹਾਂ ਚਲੋ ਬੈਠੋ।
ਹੋਰ ਜੀ, ਕੀ ਹਾਲ ਜੀ?
ਠੀਕ ਠਾਕ। ਹੋਰ ਠੀਕ ਠਾਕ?
ਹੋਰ ਜੀ। ਵਧੀਆ ਜੀ ਵਧੀਆ। ਤੇਰੇ ਯਾਰ ਦੇ ਭਰਾ ਦਾ ਟਰੈਕਟਰ ਲੈ ਚੱਲੇ ਤੇ ਮਾੜਾ ਜਿਹਾ ਫੋਨ ਕਰਕੇ ਕਹਿ ਦੇ, ਨਹੀਂ ਬੇਇੱਜ਼ਤੀ ਬਹੁਤ ਹੋਣੀ ਆ।
ਹਰਦੀਪ ਦਾ?
ਹਾਂ।
ਯਾਰ ਛੇਤੀ ਛੇਤੀ ਫੋਨ ਲਾ ਦੇ ਫਿਰ ਉਹਨੂੰ।
ਹੈਲੋ ਦੀਪੂ ਵੀਰੇ, ਉਹਦੇ ਨਾਲ ਤੇਰੇ ਛੋਟੇ ਵੀਰ ਦਾ ਟਰੈਕਟਰ ਲੈ ਚੱਲਿਆ ਤੇ ਮਾੜਾ ਜਿਹਾ ਘਰੇ ਪਹੁੰਚੋ, ਫੈਂਸ ਵਾਲੇ ਆਏ ਬੈਠੇ ਆ, ਗੱਲ ਕਰ ਜਾਏ, ਕੋਈ ਬੇਇੱਜ਼ਤੀ ਵਾਲੀ ਗੱਲ ਆ। ਠੀਕ ਆ? ਹਾਂ ਵੀਰ, ਓਕੇ ਵੀਰ, ਓਕੇ।
ਬਸ ਠੀਕ ਹੈ ਜੀ, ਆ ਗਏ।
ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਅੰਕਲ ਜੀ।
ਹੋਰ ਜੀ?
ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ?
ਕਿੱਥੋਂ ਆਏ?
ਅੰਕਲ ਜੀ, ਤੁਹਾਡੇ ਪਿੰਡ ਦਾ ਇੱਕ ਮੁੰਡੇ ਨੇ ਲੋਨ ਲਿਆ ਸੀਗਾ, ਅਸੀਂ ਸਟਾਫ ਬੈਂਕ ਤੋਂ ਆਇਆ।
ਠੀਕ ਹੈ ਜੀ।
ਤੇ ਉਹਨੇ ਨਾ ਟਰੈਕਟਰ ਲਿਆ ਸੀ ਲੋਨ ਕਰਾ ਕੇ, ਤੇ ਉਹਨੇ ਕਿਸ਼ਤਾਂ ਨਹੀਂ ਤਾਰੀਆਂ, ਉਹਦੀਆਂ ਕਿਸ਼ਤਾਂ ਅੜ ਗਈਆਂ।
ਠੀਕ ਹੈ।
ਤੇ ਉਹਨਾਂ ਨਾਲ ਹਰਦੀਪ ਸਿੰਘ ਆ ਜੀ।
ਠੀਕ ਹੈ, ਤੇ ਚਲੋ ਆ ਜਾਓ, ਮੈਂ ਬੁਲਾਉਣਾ ਉਹਨੂੰ।
ਚਲੋ ਠੀਕ ਹੈ ਜੀ।
ਆ ਪਤਾ ਲੱਗਾ ਸੀ ਟਰੈਕਟਰ ਤੁਹਾਡੇ ਘਰੇ ਖੜਾ ਹੀ ਆ।
ਹਾਂ, ਟਰੈਕਟਰ ਤਾਂ ਆਪਣੇ ਕੋਲ ਹੀ ਹੈ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਵੀਰੇ, ਮੈਂ ਨਾ ਪਾਸੇ ਆਇਆ ਤੇ ਬਾਅਦ ਚ ਗੱਲ ਕਰਦਾ ਜੀ। ਠੀਕ ਹੈ।
ਬੁਲਾਇਆ ਬਸ, ਆ ਰਿਹਾ ਥੋੜੀ ਦੇਰ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਸੱਦਿਆ ਜੀ?
ਯਾਰ, ਉਹ ਆਪਣੇ ਟਰੈਕਟਰ ਦੀਆਂ ਕਿਸ਼ਤਾਂ ਆਏ ਲੈਣ ਵਾਸਤੇ ਕਹਿੰਦੇ ਵੀ।
ਉਹ ਤਾਰਨੀਆਂ ਸੀ ਯਾਰ, ਤੇ ਆਪ ਉਹ ਤਾਰ ਦਾਂਗੇ, ਆਪਣਾ ਧੰਦਾ ਖੋਲੇ ਪੋਲਟਰੀ ਫਾਰਮ ਤੇ ਘਾਟਾ ਪੈ ਗਿਆ ਯਾਰ।
ਕਦੋਂ ਤਾਰਨੀਆਂ? ਤੇ ਘਾਟਾ ਪੈ ਗਿਆ, ਕਿਸ਼ਤ ਕਿੱਥੋਂ ਤਾਰਨੀ?
ਆ ਕਣਕ ਵੱਢ ਕੇ ਤਾਰ ਦਾਂਗੇ ਯਾਰ।
ਅੱਗੇ ਵੀ ਝੋਨਾ ਵੱਢਿਆ ਹੀ ਆ।
ਉਹ ਤਾਰ ਦਾਂਗੇ ਯਾਰ।
ਪਹਿਲੀ ਕਿਸ਼ਤ ਨਹੀਂ ਵੀਰ ਤਾਰੀ, ਗਾਂਹ ਕਿੱਥੋਂ ਤਾਰ ਦੇਂਗਾ ਤੂੰ?
ਉਹ ਤਾਰ ਦੂੰਗਾ ਯਾਰ ਬਾਈ, ਮਿਹਨਤੀ ਆ।
ਬਈ ਅਸੀਂ ਟਰੈਕਟਰ ਲਿਜਾਣਾ, ਸਾਨੂੰ ਨਹੀਂ ਤੇਰੇ ਤੇ
ਵੇਖੋ ਅੰਕਲ ਜੀ, ਹੁਣ ਕਣਕ ਵੱਢ ਕੇ ਤਾਰ ਦਾਂਗੇ।
ਯਾਰ ਆਹ ਕਣਕ ਵੱਢ ਕੇ ਤਾਰ ਦਿੰਦੇ ਆ।
ਸਰਦਾਰ ਜੀ, ਇਹਨੇ ਪਹਿਲੀ ਕਿਸ਼ਤ ਹੀ ਨਹੀਂ ਤਾਰੀ। ਦੋ ਤਿੰਨ ਵਾਰ ਮੁੰਡਾ ਆਉਂਦਾ ਰਿਹਾ ਸਾਡਾ, ਇਹ ਅੱਗੋਂ ਨਾ ਫੋਨ ਚੱਕਦਾ ਤੇ ਨਾ ਹੀ ਮਿਲਦਾ ਉਹਨੂੰ।
ਚੱਲ ਮੇਰੇ ਕਰਕੇ।
ਉਹ ਨਹੀਂ ਸਮਝਦਾ ਮੈਂ ਤੁਹਾਡੇ ਕਰਕੇ, ਪਰ ਪਹਿਲੀ ਕਿਸ਼ਤ ਹੀ ਇੱਕ ਕਹੀ ਜਾਂਦਾ ਘਾਟਾ ਪੈ ਗਿਆ, ਕਿਸ਼ਤ ਕਿੱਥੋਂ ਤਰੂ ਦੱਸੋ?
ਉਹ ਤਾਰ ਦਾਂਗੇ ਯਾਰ।
ਦੂਜੀ ਕਿਸ਼ਤ ਉੱਤੋਂ ਸਿਰ ਤੇ ਆਉਣ ਵਾਲੀ, ਦੋ ਕਿਸ਼ਤਾਂ ਇਕੱਠੀਆਂ ਕਿਵੇਂ ਤਾਰ ਦੂਗਾ ਜੀ ਇਹ?
ਦੱਸ ਵੀ ਹੁਣ।
ਉਹ ਤਾਰ ਦਾਂਗੇ ਯਾਰ ਕਣਕ ਵੱਢ ਕੇ।
ਟਰੈਕਟਰ ਲੈ ਕੇ ਜਾਣਾ ਜੀ ਅਸੀਂ ਤਾਂ।
ਲਿਆਓ ਚਾਬੀ ਫੜਾਓ, ਕਿੱਥੇ ਆ?
ਐ ਕਿਵੇਂ ਲੈ ਜਾਏਗਾ ਯਾਰ ਟਰੈਕਟਰ?
ਯਾਰ ਲਿਜਾਣਾ ਹੈ।
ਐ ਕਿਵੇਂ ਲੈ ਜਾਏਗਾ? ਐ ਕਿਵੇਂ ਲੈ ਜਾਏਗਾ?
ਯਾਰ ਲਿਜਾਣਾ, ਤੂੰ ਪੈਸੇ ਦੇਣਾ ਪਹਿਲਾਂ।
ਐ ਕਿਵੇਂ ਲੈ ਜਾਏਗਾ ਯਾਰ? ਐ ਕਿਵੇਂ ਲੈ ਜਾਏਗਾ? ਐ ਲੈ ਜਾਏਗਾ ਯਾਰ ਟਰੈਕਟਰ? ਐ ਲੈ ਜਾਏਗਾ?
ਚੱਲ ਕੋਈ ਨਹੀਂ, ਲੈ ਆਵਾਂਗੇ ਆਪਾਂ।
ਲਿਆਓ, ਲਿਆਓ,
ਲੈ ਆਵਾਂਗੇ ਆਪਾਂ, ਜਾ ਉਹ ਲੈ ਲੈ ਆਵਾਂਗੇ, ਲੈ ਆਵਾਂਗੇ।
ਐ ਲੈ ਜਾਊਗਾ ਯਾਰ। ਲੈ ਜਾਊਗਾ ਯਾਰ। ਐ ਕਿਵੇਂ ਲੈ ਆਵਾਂਗੇ?
ਹਾਂ ਬਾਈ, ਕੀ ਗੱਲ ਆ? ਟਰੈਕਟਰ ਲੈ ਚੱਲੇ?
ਟਰੈਕਟਰ ਕਿਸ਼ਤਾਂ ਤਾਰੋ ਦੇ ਨਹੀਂ ਜਾਂਦੇ ਕਿਸ਼ਤ ਤੁਹਾਡੇ ਬੰਦੇ ਨੇ ਕੋਈ ਤਾਰੀ ਨਹੀਂ ਜਾਣੀ ਆ।
ਅਫਸਰਾ, ਕੀ ਗੱਲ ਹੋ ਗਈ ਆ?
ਕਿਸ਼ਤਾਂ ਨਹੀਂ ਤਾਰਦਾ ਭਰਾ ਤੁਹਾਡਾ।
ਆ ਫੜ, ਜਿੰਨੀ ਰਕਮ ਰਹਿੰਦੀ ਭਰ ਲਾ। ਕਿੱਥੇ ਨਿੱਕਾ? ਨਿੱਕੇ ਆ ਜਾ।
ਹਾਂਜੀ।
ਜਿੰਨੀ ਰਕਮ ਰਹਿੰਦੀ ਭਰ ਲਾ, ਟਰੈਕਟਰ ਨਾਲ ਹੀ ਜਾਈ।
ਦੋ ਕਿਸ਼ਤਾਂ ਇਕੱਠੀਆਂ ਭਰਾਂਗੇ।
ਭਰ ਲਾ ਯਾਰ।
ਦੋ ਕਿਸ਼ਤਾਂ ਆਣੀਆਂ, ਦੋਵੇਂ ਭਰ ਲਓ।
ਚੱਲ ਬੈਠ, ਉਤਰੇ ਥੱਲੇ, ਚੱਲ ਬੈਠ।
ਕਰ ਸਾਈਨ ਇੱਥੇ।
ਆ ਸਾਈਨ ਕਰੋ ਵੀਰ, ਸਾਈਨ ਕਰੋ, ਜਲਦੀ ਕਰੋ।
ਆ ਵੇਖ ਲਾ, ਤੇਰੇ ਭਰਾ ਹੀ ਕੰਮ ਆਏ ਫਿਰ ਵੀ ਤੇਰੇ।
ਜਾ ਜਾ ਯਾਰ ਤੂੰ।
ਚਲੋ ਚੱਲੀਏ।
ਚਲੋ ਚਲੋ।
ਆ ਜਾਓ।
ਯਾਰ ਟਰੈਕਟਰ ਉਹਦਾ ਭਰਾ ਹੀ ਦੀਪੇ ਦਾ, ਉਹਨੇ ਬਚਾ ਲਿਆ ਟਰੈਕਟਰ, ਲੈ ਚਲੇ ਜੱਸੇ ਜਿਹੜੇ ਉਹ ਲੜਦਾ ਹੁੰਦਾ ਸੀ ਰੋਜ਼ ਉਹਦੇ ਨਾਲ, ਕਿ ਨਹੀਂ? ਭਰਾ ਦੇ ਭਰਾ ਹੀ ਕੰਮ ਆਉਂਦਾ ਵੇਲਾ ਹਨਾ।
ਉਹ ਚੱਲ ਕੋਈ ਗੱਲ ਨਹੀਂ ਨਿੱਕਾ, ਦਿਲ ਹੌਲਾ ਨਾ ਕਰ।
ਗਲਤੀ ਹੋਈ ਯਾਰ ਬਾਈ, ਮਾਫ ਕਰ ਦਿਓ ਮੈਨੂੰ ਯਾਰ।
ਐਵੇਂ ਲੋਕਾਂ ਦੀਆਂ ਉਂਗਲਾਂ ਤੇ ਨਹੀਂ ਚੜੀਦਾ ਹੁੰਦਾ।
ਭਰਾ ਹੀ ਭਰਾਵਾਂ ਦੇ ਕੰਮ ਆਉਂਦੇ ਆ ਫਿਰ।
ਸਹੀ ਗੱਲ ਯਾਰ, ਮੈਂ ਤੁਹਾਡੇ ਐਵੇਂ ਨਜਾਇਜ਼ ਪੈਸੇ ਦੀ ਵਰਤੋਂ ਕਰਦਾ ਰਿਹਾ।
ਉਹ ਚੱਲ ਕੋਈ ਨਹੀਂ ਹੁੰਦਾ, ਲੋਕਾਂ ਪਿੱਛੇ ਨਹੀਂ ਲੱਗੀਦਾ ਹੁੰਦਾ, ਲੋਕੀ ਦੇ ਘਰ ਪਾੜ ਕੇ
ਯਾਰ ਨਹੀਂ, ਹੁਣ ਮੈਂ ਵੀ ਤੁਹਾਡੇ ਨਾਲ ਹੀ ਕੰਮ ਕਰਿਆ ਕਰੂੰਗਾ ਯਾਰ। ਗਲਤੀ ਹੋ ਗਈ ਯਾਰ।
ਜੇ ਅੱਜ ਉਹ ਟਰੈਕਟਰ ਲੈ ਜਾਂਦੇ ਤੇ ਤੇਰੇ ਪੱਲੇ ਕੀ ਰਹਿੰਦਾ?
ਮਾਫ ਕਰ ਦੇ ਯਾਰ ਵੀ।
ਚੱਲ ਸਿਆਣਾ ਹੋ ਕੇ ਤੋਂ।
ਕੰਮ ਕਰਿਆ ਕਰੀ ਹੁਣ।
ਭੱਜੀਆਂ ਬਾਹਾਂ ਉਹ ਗੱਲ ਨੂੰ ਆਉਂਦੀਆਂ ਨੇ, ਭਰਾਵਾਂ ਭੱਜੀਆਂ ਬਾਹਾਂ ਉਹ ਗੱਲ ਨੂੰ ਆਉਂਦੀਆਂ ਨੇ।
ਸਤਿ ਸ਼੍ਰੀ ਅਕਾਲ ਵੀਰੋ, ਸਾਡੀ ਭੱਜੀਆਂ ਬਾਹਾਂ ਵੀਡੀਓ ਜੇ ਤੁਹਾਨੂੰ ਪਸੰਦ ਆਈ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ।
ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।
ਓਏ ਠੀਕ ਹੈ ਯਾਰ।